ਸਿੱਟ ਦੀ ਪਹਿਲੀ ਜਾਂਚ ਰਿਪੋਰਟ ਦੇ ਨਾਲ ਹੀ ਪੰਜਾਬ ਸਰਕਾਰ ਸਖਤੇ ਦੇ ਵਿੱਚ ਹੈ। ਪੰਜਾਬ ਸਰਕਾਰ ਧੁਰ ਤੱਕ ਹਿੱਲੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਦੇ ਹੀ ਇੱਕ ਵੱਡੇ ਅਧਿਕਾਰੀ ਵੱਲੋਂ ਸਰਕਾਰ ਦੇ ਵੱਡੇ ਦਾਅਵੇ ਨੂੰ ਝੂਠਾ ਕਰਾਰ ਦਿੰਦੇ ਹੋਏ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਦਿੱਤਾ ਹੈ, ਜਿਸ ਤੋਂ ਬਾਅਦ Bhagwant Maan ਦੇ ਅਸਤੀਫੇ ਦੀ ਮੰਗ ਉੱਠੀ ਹੈ। ਪੂਰਾ ਮਾਮਲਾ ਕੀ ਹੈ, ਕਿਹੜੇ ਮਾਮਲੇ ਦੀ ਸਿੱਟ ਦੇ ਵੱਲੋਂ ਜਾਂਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਰਿਪੋਰਟ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਝੂਠਾ ਦੱਸਦੀ ਨਜ਼ਰ ਆ ਰਹੀ ਹੈ, ਪੂਰਾ ਮਾਮਲਾ ਕੀ ਹੈ, ਉਸ ਦੇ ਉੱਪਰ ਵਿਸਤਾਰ ਦੇ ਨਾਲ ਗੱਲਬਾਤ ਕਰਾਂਗੇ। ਗੱਲਬਾਤ ਕਰਾਂਗੇ ਜਲੰਧਰ ਜਿਮਨੀ ਚੋਣ ਦੀ। ਜਲੰਧਰ ਜਿਮਨੀ ਚੋਣ ਭਾਵੇਂ ਅਮਨ ਅਮਾਨ ਦੇ ਨਾਲ ਸ਼ਾਂਤ ਤਰੀਕੇ ਦੇ ਨਾਲ ਹੋ ਚੁੱਕੀ ਹੈ, ਲੇਕਿਨ ਇਸ ਜਿਮਨੀ ਚੋਣ ਦੇ ਵਿੱਚ ਪੋਲਿੰਗ ਵੋਟ ਜਿਹੜਾ ਰੇਟ ਆ ਉਹ ਘਟਿਆ ਹੈ, ਪ੍ਰਤੀਸ਼ਤ ਘਟਿਆ ਹੈ, ਜਿਸ ਤੋਂ ਬਾਅਦ ਜਿੱਥੇ ਉਮੀਦਵਾਰਾਂ ਦੀ ਚਿੰਤਾ ਦਾ ਵਿਸ਼ਾ ਹੈ ਉਮੀਦਵਾਰਾਂ ਦੇ ਲਈ, ਉੱਥੇ ਹੀ ਪਾਰਟੀਆਂ ਦੀ, ਸਾਰੀਆਂ ਪਾਰਟੀਆਂ ਦੀ ਨੀਂਦ ਉੱਡੀ ਹੋਈ ਹੈ। ਆਖਰ ਇਹ ਘਟਿਆ ਹੋਇਆ ਵੋਟ ਪ੍ਰਤੀਸ਼ਤ ਕਿਸ ਪਾਰਟੀ ਜਾਂ ਕਿਸ ਉਮੀਦਵਾਰ ਦੇ ਲਈ ਖਤਰੇ ਦੀ ਘੰਟੀ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਦੀ, ਕਿਉਂਕਿ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧਾਉਂਦੇ ਹੋਏ ਈਡੀ ਦੇ ਵੱਲੋਂ ਵੱਡੇ ਖੁਲਾਸੇ ਕਥਿਤ ਸ਼ਰਾਬ ਘੁਟਾਲੇ ਦੇ ਵਿੱਚ ਕਰ ਦਿੱਤੇ ਗਏ ਨੇ। ਕੀ ਕੋਈ ਵੱਡੇ ਸਬੂਤ ਈਡੀ ਦੇ ਹੱਥ ਲੱਗੇ ਨੇ? ਕਿਸ ਤਰੀਕੇ ਦੇ ਨਾਲ ਮੁਸ਼ਕਲਾਂ ਅਰਵਿੰਦ ਕੇਜਰੀਵਾਲ ਦੀਆਂ ਵਧੀਆਂ ਨੇ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਝਟਕੇ ਤੇ ਝਟਕਾ Aam Aadmi Party ਨੂੰ ਲੱਗਿਆ ਹੈ, ਕਿਉਂਕਿ ਜਿੱਥੇ ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧੀਆਂ ਨੇ, ਉੱਥੇ ਮੁਸ਼ਕਲਾਂ Bhagwant Maan ਦੀਆਂ ਵਧੀਆਂ ਨੇ ਤੇ ਵਧਾਈਆਂ ਵੀ ਉਹਨਾਂ ਦੇ ਹੀ ਸੀਨੀਅਰ ਅਧਿਕਾਰੀ ਨੇ ਨੇ। ਉਸ ਦੇ ਉੱਪਰ ਆਪਾਂ ਬਾਅਦ ਚਰਚਾ ਕਰਦੇ ਹਾਂ, ਲੇਕਿਨ ਪਹਿਲਾਂ ਗੱਲਬਾਤ ਕਰਾਂਗੇ ਜਿਮਨੀ ਚੋਣ ਦੇ ਉੱਪਰ, ਕਿਉਂਕਿ ਜਿਮਨੀ ਚੋਣ ਦੇ ਵਿੱਚ ਸਾਰੇ ਹੀ ਪਾਰਟੀਆਂ ਵੱਲੋਂ ਮੁੱਛ ਦਾ ਸਵਾਲ ਬਣਾ ਕੇ ਚੋਣ ਲੜੀ ਗਈ ਹੈ। ਵੱਡੇ ਵੱਡੇ ਜਿਹੜੇ ਲੀਡਰ ਨੇ ਇੱਥੇ ਵੋਟਰਾਂ ਨੂੰ ਲੁਭਾਉਂਦੇ ਨਜ਼ਰ ਆਏ ਨੇ। ਜੇਕਰ ਮਾਨ ਸਾਹਿਬ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਤਾਂ ਜਲੰਧਰ ਦੇ ਵਿੱਚ ਪੱਕੇ ਡੇਰੇ ਲਾ ਲਏ ਗਏ ਸੀਗੇ, ਲੇਕਿਨ ਬਾਵਜੂਦ ਇੰਨਾ ਤਾਮਝਾਮ ਇਕੱਠਾ ਕਰਨ ਦੇ ਸਾਰੀ ਪਾਰਟੀਆਂ ਵੱਲੋਂ ਇੰਨੀ ਜ਼ੋਰ ਅਜਮਾਇਸ਼ ਕਰਨ ਤੋਂ ਬਾਅਦ ਜਿਹੜਾ ਪੋਲਿੰਗ ਰੇਟ ਹੈ, ਵੋਟ ਪ੍ਰਤੀਸ਼ਤ ਹੈ, ਉਹ ਘਟਿਆ ਹੈ। ਕਿਵੇਂ ਦੇਖ ਰਹੇ ਹੋ, ਕੀ ਕਾਰਨ ਨੇ ਵੀ ਆਖਰ ਲੋਕ ਵੋਟਾਂ ਦੇ ਵੱਲ ਆਕਰਸ਼ਿਤ ਕਿਉਂ ਨਹੀਂ ਹੋਏ? ਕਿਉਂਕਿ ਜਿਸ ਤਰੀਕੇ ਦੇ ਨਾਲ ਜ਼ੋਰ ਅਜਮਾਇਸ਼ ਸਾਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ, ਚੋਣ ਪ੍ਰਚਾਰ ਬੜੇ ਹਾਈ ਲੈਵਲ ਤੇ ਕੀਤਾ ਗਿਆ ਸੀ, ਲੋਕਾਂ ਨੂੰ ਰਿਝਾ ਨਹੀਂ ਪਾਈਆਂ ਕੋਈ ਵੀ ਪਾਰਟੀ ਜਾਂ ਸਰਕਾਰ ਦੀ ਗੱਲ ਕਰੀਏ। ਹੁਣ ਇਹ ਵੋਟ ਜਿਹੜਾ ਪ੍ਰਤੀਸ਼ਤ ਡਿੱਗਿਆ, ਇਹ ਕਿਹਦੇ ਲਈ ਖਤਰੇ ਦੀ ਘੰਟੀ ਹੈ, ਕਿਹੜੀ ਪਾਰਟੀ ਲਈ ਇਹ ਫਾਇਦੇਮੰਦ ਹੈ ਤੇ ਕਿਹੜੀ ਪਾਰਟੀ ਲਈ ਨੁਕਸਾਨ ਕਰ ਸਕਦਾ ਹੈ ਇਹ ਘਟਿਆ ਹੋਇਆ ਵੋਟ ਪ੍ਰਤੀਸ਼ਤ? ਕਿਵੇਂ ਦੇਖ ਰਹੇ ਹੋ ਪੂਰੀ ਜਿਮਨੀ ਚੋਣ ਨੂੰ?
ਦੇਖੋ ਲਖਵਿੰਦਰ ਜੀ, ਆਮ ਤੌਰ ਤੇ ਇਹ ਕਿਹਾ ਜਾਂਦਾ ਕਿ ਜੇ ਵੋਟ ਪਰਸੈਂਟ ਘੱਟ ਹੋਵੇ ਤਾਂ ਉਹ ਚੇਂਜ ਦੇ ਲਈ ਨਹੀਂ ਹੁੰਦੀ ਵੋਟ, ਜੇ ਜ਼ਿਆਦਾ ਵੋਟ ਪਵੇ ਤਾਂ ਉਹ ਚੇਂਜ ਲਈ ਹੁੰਦੀ ਹੈ। ਪਰ ਇਹ ਮੇਰਾ ਖਿਆਲ ਹੈ ਮਿੱਥ ਬੜੀ ਵਾਰ ਟੁੱਟ ਚੁੱਕੀ ਹੈ, ਐਸੀ ਕੋਈ ਗੱਲ ਨਹੀਂ ਹੈ। ਜਿਹੜੀ ਜਲੰਧਰ ਵੈਸਟ ਦੀ ਸੀਟ ਹੈ, ਇਹ ਬਿਲਕੁਲ ਉੱਦਾਂ ਦੀ ਬਣ ਗਈ ਜਿਸ ਤਰ੍ਹਾਂ ਇੱਕ ਟਾਈਮ ਬੇਅੰਤ ਸਿੰਘ ਦੀ ਗੌਰਮੈਂਟ ਸੀਗੀ, ਗਿੱਦੜਬਾਹੇ ਦੀ ਇਲੈਕਸ਼ਨ ਸੀ ਜਿਹੜੀ, ਮਤਲਬ ਪ੍ਰਕਾਸ਼ ਸਿੰਘ ਬਾਦਲ ਲੜ ਰਹੇ ਸੀ ਉੱਥੋਂ, ਸਾਰੀ ਸਰਕਾਰ ਉੱਥੇ ਜਾ ਕੇ ਉੱਦਾਂ ਹੀ ਬੈਠ ਗਈ ਸੀ, ਫਿਰ ਵੀ ਉਹ ਹਾਰ ਗਏ ਸੀ। ਮਤਲਬ ਉੱਥੋਂ ਅਕਾਲੀ ਦਲ ਦੀ ਰਿਵਾਈਵਲ ਹੋਈ ਸੀਗੀ, ਮਤਲਬ ਇਹ ਬਾਨਵੇਂ ਤੋਂ ਬਾਅਦ ਦੀ ਇਲੈਕਸ਼ਨ ਦੀ ਗੱਲ। ਪਰ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਕੱਲ੍ਹ ਪੁਰਾਣੇ ਆਪਣੇ ਸੀ ਐਮ ਚੰਨੀ ਸਾਹਿਬ ਦੀ ਇੰਟਰਵਿਊ ਆ ਰਹੀ ਸੀ, ਜਿਸ ਤਰ੍ਹਾਂ ਦੀਆਂ ਖਬਰਾਂ ਆਈਆਂ, ਇਹ ਮੇਰਾ ਖਿਆਲ ਹਾਲਾਤ ਬਹੁਤ ਭਿਆਨਕ ਬਣਦੀ ਜਾਂਦੀ ਹੈ। ਉਹ ਦੱਸ ਰਹੇ ਸੀਗੇ ਕਿ ਮਤਲਬ ਗੈਂਗਸਟਰ ਛੱਡ ਦਿੱਤੇ ਗਏ ਨੇ, ਪੱਚੀ ਤੀਹ ਮਤਲਬ ਯੂਥ ਨੇ ਜਿਹੜੇ ਉਹ ਮੁਹੱਲਿਆਂ 'ਚ ਜਾ ਜਾ ਕੇ ਡਰਾ ਰਹੇ ਨੇ ਲੋਕਾਂ ਨੂੰ। ਔਰ ਉਹਦੀ ਗੱਲ ਤੋਂ ਇਹ ਲੱਗ ਰਿਹਾ ਸੀ ਵੀ ਲੋਕ ਸ਼ਾਇਦ ਡਰਦੇ ਵੋਟ ਪਾਉਣ ਨਾ ਜਾਣ। ਇੱਕ ਤਾਂ ਇਹ ਦੇਖੋ, ਜਦੋਂ ਦਹਿਸ਼ਤ ਦਾ ਮਾਹੌਲ ਹੋਵੇ, ਸਰਕਾਰੀ ਮਸ਼ੀਨਰੀ ਦੀ ਬਹੁਤ ਦੁਰਵਰਤੋਂ ਹੋਵੇ, ਤਾਂ ਜਿਹੜਾ ਆਮ ਵੋਟਰ ਹੈ ਉਹ ਥੋੜ੍ਹਾ ਜਿੰਨਾ ਜਿਹੜਾ ਜਿਹੜਾ ਮਤਲਬ ਥੋੜ੍ਹਾ ਬਹੁਤ ਫਲੈਕਸੀਬਲ ਹੁੰਦਾ ਉਹ ਟਲ ਜਾਂਦਾ। Aam Aadmi Party ਨੂੰ ਪਿਛਲੀ ਜਿਹੜੀ ਇਲੈਕਸ਼ਨ ਹੋਈ ਹੈ ਪਾਰਲੀਮੈਂਟ ਦੀ, ਇਸ ਕੰਸਟੀਚੁਐਂਸੀ ਚੋਂ ਪੰਦਰਾਂ ਹਜ਼ਾਰ ਵੋਟ, ਜੇ ਉਹਨਾਂ ਨੇ ਫਲੋਟਿੰਗ ਵੋਟ ਕੋਈ, ਕਿਉਂਕਿ ਉਹਨਾਂ ਨੂੰ ਵੱਲ ਹੀ ਗਈ ਹੋਣੀ ਉਸ ਟਾਈਮ ਵੀ, ਜੇ ਉਹ ਘਟਦੀ ਹੈ ਤਾਂ ਉਹਦੇ ਹਿਸਾਬ ਦੇ ਨਾਲ ਮੇਰੇ ਖਿਆਲ ਦੇ ਵਿੱਚ ਹੈ ਕਿ ਇਹ ਸੱਤਾ ਧਿਰ ਨੂੰ ਹੀ ਘਾਟਾ ਪਊਗਾ। ਇਹਦਾ ਮਤਲਬ ਇਹ ਹੈ ਕਿ ਪੱਕੇ ਵੋਟਰ ਹੀ ਗਏ ਨੇ। ਪਰ ਜਿਸ ਤਰ੍ਹਾਂ ਉੱਥੇ ਦੱਸਦੇ ਨੇ ਵੀ ਵੰਡੇ ਗਏ, ਪਤਾ ਨਹੀਂ ਕੀ ਕੁਛ ਵੰਡਿਆ ਗਿਆ, ਕਿਸ ਤਰ੍ਹਾਂ ਸੋਸ਼ਲ ਮੀਡੀਆ 'ਤੇ ਵੀਡੀਓਜ਼ ਆਡੀਓਜ਼ ਹੋਈਆਂ ਕਿ ਗਾਲਾਂ ਕੱਢੀਆਂ ਗਈਆਂ, ਡਰਾਇਆ ਗਿਆ। ਦੇਖੋ, ਇਹ ਤਾਂ ਹੁੰਦਾ ਕਿ ਦਹਿਸ਼ਤ ਹੈ ਜਿਹੜੀ, ਮਤਲਬ ਉਹ ਘਰ 'ਚ ਪੈ ਸਕਦੀ ਹੈ, ਬਾਹਰ ਪੈ ਸਕਦੀ ਹੈ, ਪਰ ਜਦੋਂ ਉੱਥੇ ਜਾ ਕੇ ਬਟਨ ਦੱਬਣਾ ਹੁੰਦਾ ਨਾ ਬੰਦੇ ਨੇ, ਜਿਹਨੂੰ ਗਾਲਾਂ ਕੱਢੀਆਂ ਗਈਆਂ ਹੋਣ, ਜਿਹਨੂੰ ਡਰਾਇਆ ਗਿਆ ਹੋਵੇ, ਉਹ ਇੱਕ ਮਤਲਬ ਜਿਹੜਾ ਸੀਕਰੇਟ ਵੋਟ ਦਾ ਇੱਕ ਗੁਣ ਹੈ ਨਾ, ਉਹ ਸਭ ਤੋਂ ਵੱਡਾ ਉਹ ਇਹੀ ਹੈ ਕਿ ਉੱਥੇ ਜਾ ਕੇ ਨਹੀਂ ਤੁਸੀਂ ਦਹਿਸ਼ਤ ਨਾਲ ਨਹੀਂ ਜਾਂਦੀ ਹੁੰਦੀ ਕਿਤੇ ਵੀ। ਸੋ ਇਹ ਠੀਕ ਹੈ ਕਿ ਉਹਨਾਂ ਨੇ ਡਰਾਇਆ ਹੋ ਕਿ ਤੁਹਾਡੇ ਮੁਹੱਲੇ ਚੋਂ ਘੱਟ ਪਈਆਂ ਤਾਂ ਇਸ ਤਰ੍ਹਾਂ ਕਰ ਦਾਂਗੇ, ਉਸ ਤਰ੍ਹਾਂ ਕਰ ਦਾਂਗੇ, ਪਰ ਮੈਨੂੰ ਲੱਗਦਾ ਕਿ ਇਹ ਓਵਰਆਲ ਇਹਦੇ ਵਿੱਚ ਸਰਕਾਰੀ ਧਿਰ ਹੈ ਜਿਹੜੀ, ਉਹਨੂੰ ਹੀ ਘਾਟਾ ਰਹਿੰਦਾ ਹੁੰਦਾ ਇਹ ਚੀਜ਼ ਇਹ ਚੀਜ਼ ਜਦੋਂ, ਕਿਉਂਕਿ ਬਹੁਤ ਜ਼ਿਆਦਾ ਹੋਇਆ ਕੰਮਕਾਰ। ਹਾਲਾਂਕਿ ਤਿੰਨੇ ਹੀ ਪਾਰਟੀਆਂ ਸੀ ਮੁੱਖ ਫਰੇ ਦੇ ਵਿੱਚ, ਤਾਂ ਉਸ ਹਿਸਾਬ ਦੇ ਨਾਲ ਅਕਾਲੀ ਦਲ ਨੇ ਤਾਂ ਪਹਿਲਾਂ ਹੀ ਕਿਸਮ ਦੇ ਨਾਲ ਆਪਣਾ ਵਾਕ ਓਵਰ ਜਿਹਾ ਹੀ ਦੇ ਦਿੱਤਾ ਸੀ, ਬੀ ਐਸ ਪੀ ਦਾ ਵੀ ਕੋਈ ਖਾਸ ਨਹੀਂ ਬਣੀ। ਸੋ ਕਾਂਗਰਸ, ਬੀਜੇਪੀ ਤੇ Aam Aadmi Party ਦਾ ਸੀ। Aam Aadmi Party ਦੇ ਵਿੱਚ ਮੇਰੇ ਖਿਆਲ ਮਾਨ ਸਾਹਿਬ ਨੇ ਬਿਲਕੁਲ ਹੀ ਐਵੇਂ ਹੀ ਜਾ ਕੇ ਇਹਨੂੰ ਮੁੱਛ ਦਾ ਸਵਾਲ ਬਣਾ ਲਿਆ। ਵੈਸੇ ਤਾਂ ਮੁੱਛ ਕਿਸੇ ਦੇ ਵੀ ਨਹੀਂ ਰਹੀ, ਕਿਉਂਕਿ ਲਗਭਗ ਸਾਰੇ ਉੱਥੇ ਜਲੰਧਰ ਵੈਸਟ ਦੇ ਵਿੱਚ ਵੀ ਜਾਂ ਜਲੰਧਰ ਕੰਸ ਜਿਹੜੀ ਪਾਰਲੀਮੈਂਟਰੀ ਕੰਸਟੀਚੁਐਂਸੀ 'ਚ ਵੀ ਜਿਸ ਤਰੀਕੇ ਨਾਲ ਦਲ ਬਦਲੀਆਂ ਹੋਈਆਂ, ਆਮ ਬੰਦੇ ਦਾ ਵੈਸੇ ਹੀ ਇਲੈਕਸ਼ਨਾਂ ਤੋਂ ਮਨ ਮੁੜ ਗਿਆ ਕਿ ਆਖਰਕਾਰ ਮਤਲਬ ਇਹ ਕਰ ਕੀ ਰਹੇ ਨੇ, ਜਿਸ ਤਰ੍ਹਾਂ ਦੀ ਸਰਕਸ, ਜਿਸ ਤਰ੍ਹਾਂ ਦਾ ਡਰਾਮਾ ਹੋਇਆ ਹੈ ਕਿ ਪਤਾ ਹੀ ਨਹੀਂ ਲੱਗ ਰਿਹਾ ਵੀ ਕੌਣ ਕਿਹੜੀ ਪਾਰਟੀ ਦੇ ਵਿੱਚ ਹੈ, ਸਵੇਰੇ ਹੋਰ 'ਚ, ਸ਼ਾਮ ਨੂੰ ਹੋਰ 'ਚ, ਮਤਲਬ ਇਹੀ ਹਾਲ ਹੁੰਦਾ ਰਿਹਾ। ਆਪਾਂ ਕਿਹਾ ਸੀ ਪਿਛਲੀ ਵਾਰੀ ਉਹੀ ਗੱਲ ਹੋਈ ਸੀ, ਦੂਸਰੇ ਦਿਨ ਹੀ ਬੀਬੀ ਸੁਰਜੀਤ ਕੌਰ ਜੀ ਚਲੇ ਗਏ ਸੀਗੇ Aam Aadmi Party ਨਾਲ, ਦੁਪਹਿਰ ਤੋਂ ਬਾਅਦ ਫਿਰ ਵਾਪਸ ਆ ਗਏ ਸੀ। ਸੋ ਇਹ ਆਪਣੇ ਆਪ ਤੇ ਜਿਹੜੀ ਇਲੈਕਸ਼ਨ ਹੈ ਨਾ, ਇਹ ਇੱਕ ਇਲੈਕਸ਼ਨਾਂ ਦੀ ਪੈਰੋਡੀ ਨਹੀਂ ਹੁੰਦੀ, ਜਿਵੇਂ ਗੀਤ ਹੁੰਦਾ ਸੋਹਣਾ ਗਾਇਆ ਹੋਇਆ ਤੇ ਉਹਦਾ ਮਜ਼ਾਕ ਉਡਾਉਣ ਦੇ ਲਈ ਇੱਕ ਉਹਦੀ ਪੈਰੋਡੀ ਬਣਾਈ ਜਾਂਦੀ, ਇਲੈਕਸ਼ਨ ਦੀ ਪੈਰੋਡੀ ਹੋ ਰਹੀ ਹੈ। ਪਰ ਮੈਨੂੰ ਲੱਗਦਾ ਵੀ ਇਹਦੇ ਰਿਜ਼ਲਟ ਨੇ ਜਿਹੜੇ ਕੋਈ ਵੀ ਹੋਣ, ਉਹ ਜਿਹੜਾ ਜਿਸ ਤਰੀਕੇ ਦੇ ਨਾਲ ਦਿਨੋਂ ਦਿਨ Aam Aadmi Party ਦੀ ਜਿਹੜੀ ਗੌਰਮੈਂਟ ਹੈ ਲੋਕਾਂ ਦੇ ਮਨ ਤੋਂ ਉਤਰਦੀ ਜਾ ਰਹੀ ਹੈ, ਜੇ ਜ਼ਬਰਦਸਤੀ ਜਿੱਤ ਵੀ ਗਏ ਤਾਂ ਵੀ ਉਤਰਨ ਵਾਲੀ ਉਹ ਗੱਲ। ਪਰ ਇਹ ਬਦਕਿਸਮਤੀ ਹੈ ਕਿ ਐਡਾ ਵੱਡਾ ਬਦਲਾਅ ਦੇ ਲਈ ਲੋਕਾਂ ਨੇ ਮੈਂਡੇਟ ਦਿੱਤਾ ਸੀ, ਉਹਨੂੰ ਇਹਨਾਂ ਨੇ ਗਮਾ ਲਿਆ ਲੱਗਦਾ।
ਜੀ। ਤੇ ਉਹੀ ਹੈ ਸਰ, ਚਰਚਾਵਾਂ ਜੋ ਜਲੰਧਰ ਦੇ ਲੋਕਾਂ ਦੇ ਵਿੱਚ ਨੇ, ਲੋਕ ਵੀ ਕਨਫਿਊਜ਼ ਨੇ, ਪੋਲਿੰਗ ਵੀ ਹੋ ਚੁੱਕੀ ਹੈ, ਲੇਕਿਨ ਅਜੇ ਵੀ ਕੋਈ ਦਾਅਵਾ ਇਹ ਨਹੀਂ ਕਰ ਸਕਦਾ ਵੀ ਕਾਂਗਰਸ ਜਿੱਤੇਗੀ, ਭਾਰਤੀ ਜਨਤਾ ਪਾਰਟੀ ਜਿੱਤੇਗੀ ਜਾਂ ਫਿਰ Aam Aadmi Party ਜਿੱਤੇਗੀ। ਲੇਕਿਨ ਜਿਹੜਾ ਵੋਟ ਪ੍ਰਤੀਸ਼ਤ ਘਟਿਆ, ਕਿਤੇ ਨਾ ਕਿਤੇ ਖਤਰੇ ਦੀ ਘੰਟੀ ਜ਼ਰੂਰ ਹੈ। ਖਤਰੇ ਦੀ ਘੰਟੀ ਵੀ ਸਾਰੀਆਂ ਪਾਰਟੀਆਂ ਲਈ ਹੈ, ਕਿਉਂਕਿ ਜਦੋਂ ਵੋਟ ਪ੍ਰਤੀਸ਼ਤ ਘਟਦਾ ਤਾਂ ਉਦੋਂ ਜਿੱਤ ਦਾ ਮਾਰਜਨ ਵੀ ਥੋੜ੍ਹਾ ਰਹਿ ਜਾਂਦਾ ਹੈ ਤੇ ਜਿਹੜੀ ਲੀਡ ਹੁੰਦੀ ਆ ਟੁੱਟਣ ਨੂੰ ਵੀ ਬੜਾ ਥੋੜ੍ਹਾ ਟਾਈਮ ਲੱਗਦਾ। ਇਸ ਕਰਕੇ ਇਹ ਹੁਣ ਤੇਰਾਂ ਤਰੀਕ ਤੱਕ ਜਦੋਂ ਤੱਕ ਰਿਜ਼ਲਟ ਨਹੀਂ ਆਉਂਦਾ, ਸਾਹ ਸੂਤੇ ਹੋਏ ਰਹਿਣਗੇ ਸਾਰੀਆਂ ਪਾਰਟੀ ਉਮੀਦਵਾਰਾਂ ਦੇ, ਤੇ ਖਾਸ ਤੌਰ ਤੇ ਜਿਹੜੇ ਘਾਗ ਲੀਡਰ ਨੇ ਜਿਹੜੇ ਪਾਰਟੀਆਂ ਨੂੰ ਚਲਾ ਰਹੇ ਨੇਗੇ। ਸੋ ਉਧਰ ਇਹ ਆਪਾਂ ਗੱਲ ਇੱਕ ਵਾਰ ਫਿਰ ਤੋਂ ਕਰਾਂਗੇ ਥੋੜ੍ਹੀ Bhagwant Maan ਜੀ ਦੀ, ਕਿਉਂਕਿ ਅੱਜ ਉਹਨਾਂ ਨੂੰ ਬੜਾ ਵੱਡਾ ਝਟਕਾ ਲੱਗਿਆ, ਸਰਕਾਰ ਨੂੰ ਝਟਕਾ ਲੱਗਿਆ, ਸਰਕਾਰ ਦੇ ਦਾਅਵਿਆਂ ਨੂੰ ਝਟਕਾ ਲੱਗਿਆ। ਗੱਲ ਕਰਾਂਗੇ lawrence ਬਿਸ਼ਨੋਈ ਦੀ, ਜੋ ਇੰਟਰਵਿਊ ਸੀ ਪਿਛਲੇ ਸਾਲ, ਇੰਟ ਦੋ ਇੰਟਰਵਿਊਆਂ ਇੱਕ ਨਿੱਜੀ ਚੈਨਲ ਦੇ ਉੱਪਰ ਚੱਲੀਆਂ ਸੀ, ਜਿਸ ਤੋਂ ਬਾਅਦ ਬੜਾ ਵੱਡਾ ਵਿਵਾਦ ਹੋਇਆ ਸੀ, ਸਰਕਾਰ ਦੇ ਉੱਪਰ ਬੜੇ ਵੱਡੇ ਸਵਾਲ ਉੱਠੇ ਸੀ, ਸਰਕਾਰ ਕਟਹਿਰੇ ਦੇ ਵਿੱਚ ਸੀ। ਭਾਵੇਂ ਕਿ ਉਸ ਸੰਬੰਧੀ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਤਾਂ ਕਲੀਅਰ ਕਰਤਾ ਸੀ ਵੀ ਭਾਈ ਇਹ ਪੰਜਾਬ ਦੇ ਵਿੱਚ, ਇਹ ਜਿਹੜੀ ਪੰਜਾਬ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ, ਲੇਕਿਨ ਇਸ ਦੇ ਉੱਪਰ ਸੱਤ ਸੌ ਪੰਜ ਬਣਿਆ ਜ਼ਰੂਰ ਰਿਹਾ ਸੀ। ਕਲੀਅਰ ਕਰਨ ਦੀ ਕੋਸ਼ਿਸ਼ ਤਾਂ ਡੀਜੀਪੀ ਸਾਹਿਬ ਦੇ ਵੱਲੋਂ ਕਰ ਦਿੱਤੀ ਗਈ ਸੀ, ਲੇਕਿਨ ਇਸ ਸੰਬੰਧੀ ਸਿੱਟ ਬਣੀ, ਸਿੱਟ ਦੀ ਜਾਂਚ ਰਿਪੋਰਟ, ਪਹਿਲੀ ਜਾਂਚ ਰਿਪੋਰਟ ਹਾਈ ਕੋਰਟ ਦੇ ਵਿੱਚ ਪਹੁੰਚੀ ਹੈ। ਕੀ ਕਹਿ ਰਹੀ ਹੈ ਜਾਂਚ ਰਿਪੋਰਟ, ਕਿੰਨਾ ਵੱਡਾ ਝਟਕਾ ਪੰਜਾਬ ਸਰਕਾਰ ਨੂੰ ਹੈ ਇਹਨਾਂ ਰਿਪੋਰਟਾਂ ਦੇ ਵਿੱਚ?
ਦੇਖੋ, ਇਹ ਆਪਣੇ ਆਪ 'ਚ ਬੜੀ ਹੋਈ ਅਜੀਬੋ ਗਰੀਬ ਕਿਸਮ ਦੀ ਗੱਲ ਹੋਈ ਸੀ ਉਸ ਟਾਈਮ ਵੀ ਕਿ ਇੱਕ ਤਾਂ ਪੰਜਾਬ ਪੁਲਿਸ ਦਾ ਇੱਕ ਰੈਪੂਟੇਸ਼ਨ ਹੈ। ਦੇਖੋ, ਮੇਰਾ ਖਿਆਲ ਹੈ ਵਰਲਡ ਦੇ ਵਿੱਚ ਕਿਤੇ ਵੀ ਸਮਝੌਤੇ ਤੋਂ ਬਿਨਾਂ ਜਾਂ ਵੱਡੇ ਐਗਰੀਮੈਂਟ ਤੋਂ ਬਿਨਾਂ ਕੋਈ ਉਸ ਤਰ੍ਹਾਂ ਜਿਹੜੀ ਮਿਲੀਟੈਂਟ ਮੂਵਮੈਂਟ ਹੈ ਖਤਮ ਨਹੀਂ ਸੀ ਹੋਈ। ਪੰਜਾਬ ਪੁਲਿਸ ਨੇ ਇਹ ਕੰਮ ਕੀਤਾ ਸੀਗਾ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਤਸ਼ੱਦਦ ਕਰਕੇ, ਜਿਹਨੂੰ ਆਪਾਂ ਸਟੇਟ ਟੈਰਰਿਜ਼ਮ ਕਹਿ ਸਕਦੇ ਹਾਂ, ਉਹ ਫੈਲਾ ਕੇ ਇਹਨਾਂ ਨੇ ਕਰ ਲਿਆ ਸੀ। ਇਹਦਾ ਮਤਲਬ ਇਹ ਹੈ ਕਿ ਪੰਜਾਬ ਪੁਲਿਸ ਐਫੀਸ਼ੀਐਂਟ ਫੋਰਸ ਹੈਗੀ ਹੈ, ਤੁਸੀਂ ਉਹਦੇ ਨਾਲ ਚਾਹੇ ਉਹਦੇ ਖਿਲਾਫ ਹੋਵੋ, ਜ਼ੁਲਮ ਕਰਨ ਦੇ ਵਿੱਚ, ਕੰਟਰੋਲ ਕਰਨ ਦੇ ਵਿੱਚ ਪੰਜਾਬ ਪੁਲਿਸ ਕੋਲ ਸ਼ਕਤੀ ਹੈ।
ਪਰ ਇਹਦੀਆਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਜ਼ ਇੱਦਾਂ ਹੋ ਜਾਣੀਆਂ, ਮਤਲਬ ਉਸ ਗੱਲ ਦੇ ਉੱਪਰ ਸਵਾਲੀਆ ਨਿਸ਼ਾਨ ਲੱਗ ਗਏ ਸੀਗੇ ਯਾਰ। ਉਹ ਡੀਜੀਪੀ ਸਾਹਿਬ ਨੇ ਬੜੀ ਜਲਦੀ ਰਿਐਕਟ ਕਰਿਆ ਕਿ ਇਹ ਤਾਂ ਕੱਪੜੇ ਹੀ ਹੋਰ ਪਾਏ ਹੋਏ ਨੇ, ਤਾਂ ਵਾਲਾਂ ਦਾ ਸਾਈਜ਼ ਹੋਰ ਹੈ। ਔਰ ਉਹ ਤੋਂ ਬਾਅਦ ਦੂਜੀ ਇੰਟਰਵਿਊ, ਵਾਲਾਂ ਦਾ ਸਾਈਜ਼ ਵੀ ਜਿਹੜਾ ਉਹਨਾਂ ਨੇ ਕਿਹਾ ਸੀ ਉਹੀ ਹੋ ਗਿਆ, ਕੱਪੜੇ ਵੀ ਉਹੀ। ਉਹ ਤੋਂ ਬਾਅਦ ਬੜਾ ਰੌਲਾ ਰੱਪਾ ਪਿਆ ਜੀ, ਕੀ ਹੋਇਆ, ਇਸ ਤਰ੍ਹਾਂ ਹੋਇਆ ਜੀ, ਰਾਜਸਥਾਨ ਦੀ ਜੇਲ੍ਹ 'ਚ ਹੋਈ ਹੈ, ਰਸਤੇ 'ਚ ਹੋਈ ਹੈ। ਅਖੀਰ ਹਾਈ ਕੋਰਟ ਦੇ ਵਿੱਚ ਕੇਸ ਗਿਆ ਤਾਂ ਉਹਨਾਂ ਨੇ ਸੂਓ ਮੋਟੋ ਨੋਟਿਸ ਵੀ ਲਿਆ ਸੀ ਇਸ ਗੱਲ ਦਾ। ਉਹਨਾਂ ਨੇ ਸਿੱਟ ਕੋਰਟ ਵੱਲੋਂ ਬਣਾਈ ਗਈ ਸੀ, ਸਰਕਾਰ ਵੱਲੋਂ ਨਹੀਂ ਸੀ ਬਣਾਈ ਗਈ। ਉਹ ਸਿੱਟ ਦੀ ਜਿਹੜੀ ਪਹਿਲੀ ਰਿਪੋਰਟ ਹੈ, ਜਿਹੜੇ ਉਹਨਾਂ ਦੇ ਵਕੀਲ ਨੇ ਗੌਰਵ ਜੀ, ਉਹ ਕਹਿ ਰਹੇ ਨੇ ਅਸਲ ਦੇ ਵਿੱਚ ਕਿ ਇਹ ਪੰਜਾਬ ਵਿੱਚ ਹੀ ਹੋਈ ਹੈ, ਕਿਉਂਕਿ ਸਿੱਟ ਦਾ ਜੇ ਜੇ ਇਹ ਸਾਬਤ ਕਰ ਸਕਦੇ ਹੁੰਦੇ ਕਿ ਪੰਜਾਬ ਤੋਂ ਬਾਹਰ ਹੋਈ ਹੈ, ਫਿਰ ਤਾਂ ਸਿੱਟ ਦੀ ਪਹਿਲੀ ਰਿਪੋਰਟ ਜਾਂ ਦੂਜੀ ਦਾ ਮਸਲਾ ਹੀ ਕੋਈ ਨਹੀਂ ਸੀ। ਉਹਨਾਂ ਨੇ ਟਾਈਮ ਹੋਰ ਮੰਗਿਆ। ਟਾਈਮ ਹੋਰ ਮੰਗਣ ਦਾ ਮਤਲਬ ਇਹ ਹੈ ਕਿ ਬਾਈ ਤੇਈ ਗਵਾਹ ਉਹ ਕਹਿੰਦੇ ਅਸੀਂ ਹੋਰ ਇਹ ਭੁਗਤਾਉਣੇ ਨੇ। ਇਹਦਾ ਮਤਲਬ ਇਹ ਹੈ ਕਿ ਪ੍ਰਾਈਮਾ ਫੇਸੀ ਉਹਨਾਂ ਨੂੰ ਇਹ ਚੀਜ਼ ਲੱਭ ਗਈ ਹੈ ਕਿ ਹੋਈ ਪੰਜਾਬ 'ਚ ਹੀ ਹੈ। ਜੇ ਉਹ ਉਹ ਇਹ ਪ੍ਰੂਵ ਕਰਨ 'ਚ ਕਾਮਯਾਬ ਹੁੰਦੇ ਜਾਂ ਉਹਨਾਂ ਨੂੰ ਇਹ ਸਬਸਟੈਂਸ ਲੱਭ ਜਾਂਦਾ ਕੋਈ ਤੱਥ ਕਿ ਜੀ ਪੰਜਾਬ 'ਚ ਤਾਂ ਹੋਈ ਹੋਈ ਨਹੀਂ, ਫਿਰ ਫਿਰ ਇਨਕੁਆਇਰੀ ਫਰਦਰ ਕਾਹਦੀ ਕਰਨੀ ਸੀ? ਸੋ ਇਹਦਾ ਮਤਲਬ ਇਹ ਉਹਨਾਂ ਨੇ ਜਿਹੜੀ ਉੱਥੇ ਐਡਮਿਸ਼ਨ ਕੀਤੀ ਹੈ ਵਕੀਲ ਸਾਹਿਬ ਰਾਹੀਂ, ਜਿਹੜੀ ਗੱਲ ਵੀ ਬਾਹਰ ਆਈ ਹੈ ਕਿ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਖਾਸ ਕਰਕੇ ਪਹਿਲੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੀ ਹੋਈ ਹੈ, ਸਿਗਨਲ ਐਪ ਦੇ ਰਾਹੀਂ ਕੀਤੀ ਗਈ ਹੈ। ਇਹ ਹੁਣ ਆਪਣੇ ਆਪ ਦੇ ਵਿੱਚ ਪੂਰੇ ਸਰਕਾਰ ਦੀ ਖਿੱਲੀ ਉਡਾਉਣ ਵਾਲੀ ਗੱਲ ਹੈ ਕਿ ਜਿਹੜੇ ਦਮਗਜੇ ਮਾਰਦੇ ਨਹੀਂ ਥੱਕਦੇ ਦਿਨ ਰਾਤ। ਪਰ ਦੂਜੀ ਜਿਹੜੀ ਸਭ ਤੋਂ ਸੀਰੀਅਸ ਗੱਲ ਹੈ, ਜਿਹਦੀ ਵੈਸੇ ਇਨਕੁਆਇਰੀ ਹੋਣੀ ਚਾਹੀਦੀ ਸੀ, ਕਿ ਪਹਿਲਾਂ ਜਦੋਂ lawrence ਬਿਸ਼ਨੋਈ ਨੂੰ ਗ੍ਰਿਫਤਾਰ ਕਰਕੇ ਪੰਜਾਬ ਲਿਆਂਦਾ ਗਿਆ ਤਾਂ ਉਹਨਾਂ ਨੇ ਦਰਵਾਜ਼ਾ ਖੜਕਾਇਆ ਕੋਰਟ ਦਾ ਕਿ ਮੇਰਾ ਉੱਥੇ ਐਨਕਾਊਂਟਰ ਬਣਾਇਆ ਜਾ ਸਕਦਾ, ਮੈਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਹੈ। ਪਰ ਬਾਅਦ ਦੇ ਵਿੱਚ ਬੜੀ ਦਿਲਚਸਪ ਗੱਲ ਹੋਈ ਕਿ ਉਹਨਾਂ ਨੇ ਕੋਰਟ ਦੇ ਵਿੱਚ ਕਿਹਾ ਕਿ ਮੈਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ। ਇਹ ਮੀਡੀਆ 'ਚ ਵੀ ਜ਼ਿਆਦਾ ਹਾਈਲਾਈਟ ਨਹੀਂ ਹੋਈ ਗੱਲ ਇਹ, ਪਰ ਇਹ ਇੰਟਰਸਟਿੰਗ ਗੱਲ ਹੈ ਆਪਣੇ ਆਪ ਦੇ ਵਿੱਚ ਕਿ ਇੱਕ ਜਿਹਦੀ ਜਾਨ ਨੂੰ ਪੰਜਾਬ 'ਚ ਪਹਿਲਾਂ ਖਤਰਾ ਸੀ, ਫਿਰ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਸੇਫ ਕਿਵੇਂ ਹੋ ਗਿਆ ਤੇ ਉਹਨੂੰ ਇੰਨੀ ਮੀਡੀਆ ਤੱਕ ਐਕਸੈਸ ਕਿਸ ਤਰ੍ਹਾਂ ਮਿਲ ਗਈ, ਇੰਟਰਵਿਊਜ਼ ਕਿਸ ਤਰ੍ਹਾਂ ਹੋ ਗਈਆਂ। ਇਹ ਪੰਜਾਬ ਦੇ ਹੋਮ ਮਿਨਿਸਟਰ ਪਤਾ ਨਹੀਂ ਕੌਣ ਨੇ, ਲੋਕ ਕਹਿੰਦੇ ਨੇ ਵੀ ਮਾਨ ਸਾਹਿਬ ਹੀ ਨੇ ਵੈਸੇ, ਤੇ ਇਹ ਉਹਨਾਂ ਦੇ ਲਈ ਮੇਰਾ ਖਿਆਲ ਬਿਲਕੁਲ ਹੀ ਡੁੱਬ ਮਰਨ ਵਾਲੀ ਗੱਲ। ਇਹ ਮਤਲਬ ਤੁਸੀਂ ਕਰ ਕੀ ਰਹੇ? ਔਰ ਹੋਰ ਜੇਲ੍ਹਾਂ 'ਚ ਚਲੋ ਜਿਹੜੀ ਗੁੰਡਾਗਰਦੀ, ਕਤਲੋਗਾਰਤ, ਉਹ ਤਾਂ ਬੜਾ ਕੁਛ ਹੁੰਦਾ ਹੈ, ਮਤਲਬ ਇੱਕੋ ਹੀ ਇੱਕ ਬੰਦੇ ਦੇ ਉੱਪਰ ਤੁਸੀਂ ਇੰਨਾ ਫੋਕਸ ਕਰਿਆ ਮੂਸੇ ਵਾਲੇ ਦੇ ਕੇਸ ਦੇ ਵਿੱਚ, ਇੰਨਾ ਉਹਦੇ ਉੱਪਰ ਖਰਚਾ ਕੀਤਾ ਹੋਣਾ ਮੇਰੇ ਖਿਆਲ ਦੇ ਵਿੱਚ ਵਕੀਲਾਂ ਦਾ, ਹੋਰ ਤਾਮ ਚਾਮ ਦਾ, ਉਹਨੂੰ ਸਿਕਿਉਰਿਟੀ ਦਿੱਤੀ ਗਈ, ਕੋਰਟ ਵੱਲੋਂ ਆਰਡਰ ਸੀਗੇ ਇਹ। ਮਤਲਬ ਇੰਨਾ ਵੀ ਇੰਸ਼ੋਰ ਨਹੀਂ ਕਰ ਸਕੇ ਕਿ ਜੇਲ੍ਹ ਦੇ ਵਿੱਚੋਂ ਕਮ ਸੇ ਕਮ ਉਹ ਜੇ ਜੇ ਮੀਡੀਆ ਨੂੰ ਇੰਟਰਵਿਊਜ਼ ਆਉਂਦੀਆਂ ਨੇ ਤਾਂ ਫਿਰੌਤੀਆਂ ਵਾਲੇ ਜਿਹੜੇ ਵਪਾਰੀ ਰੋ ਰਹੇ ਨੇ ਵਿਚਾਰੇ, ਉਹ ਤਾਂ ਸੱਚੇ ਹੀ ਰੋ ਰਹੇ ਨੇ ਫਿਰ।
ਮਤਲਬ ਜੇ ਇੰਨੀ ਐਕਸੈਸ ਹੈ, ਇੰਨੀ ਮੌਜ ਹੈ, ਜਿਸ ਤਰ੍ਹਾਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੇ ਟਾਈਮ ਇਹਨਾਂ ਨੇ ਲਾਇਆ ਵੀ ਸੀ ਕਿ ਅੰਸਾਰੀ ਨੂੰ ਇੱਥੇ ਜੇਲ੍ਹ ਵਿੱਚ ਰੱਖਿਆ ਗਿਆ, ਫੈਸਿਲਿਟੀਜ਼ ਦਿੱਤੀਆਂ ਗਈਆਂ, ਉਹਦਾ ਪਰਿਵਾਰ ਮਿਲਦਾ ਸੀ, ਜੇ ਸੀ ਕਿੰਨਾ ਕੁਛ ਕੀਤਾ ਗਿਆ। ਪਰ ਇੱਥੋਂ ਤੱਕ ਇਹਨਾਂ ਨੇ ਕਿਹਾ ਕਿ ਉਹ ਵਕੀਲਾਂ ਦੇ ਪੈਸੇ ਵੀ ਅਸੀਂ ਇਹਨਾਂ ਦੀ ਜੇਬ ਚੋਂ ਵਸੂਲਾਂਗੇ, ਪਰ ਉਹ ਬਾਅਦ 'ਚ ਪਤਾ ਹੀ ਆਪਾਂ ਨੂੰ ਕੀ ਬਣਿਆ ਉਹਦਾ। ਮਤਲਬ ਮੇਨਟੇਨੈਂਸ ਹੈ ਜਿਹੜੀ of law and order even ਜੇਲ੍ਹਾਂ ਦੇ ਵਿੱਚ ਵੀ ਨਹੀਂ, ਹੋਰ ਫਿਰ ਕਿੱਥੇ ਹੋਊਗੀ ਉਹ? ਸੋ ਮੇਰਾ ਖਿਆਲ ਹੈ ਸਰਕਾਰ ਦੇ ਬਹੁਤ ਹੀ ਇਹ ਕਿਸਮ ਦੇ ਨਾਲ।
ਸਰ, ਜਿਸ ਤਰੀਕੇ ਨਾਲ ਇਹ ਦਾਅਵਾ ਬੜਾ ਵੱਡਾ ਦਾਅਵਾ ਕੀਤਾ ਗਿਆ ਸੀ, ਕਿਉਂਕਿ ਡੀਜੀਪੀ ਸਾਹਿਬ ਪੰਜਾਬ ਪੁਲਿਸ ਦੇ ਹੈੱਡ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਇਹ ਦਾਅਵਾ ਕਰਦੇ ਨੇ ਵੀ ਭਾਈ ਇਹ ਜਿਹੜੀ ਹੋਈ ਹੈਗੀ ਇੰਟਰਵਿਊ, ਇਹ ਪੰਜਾਬ ਦੀ ਜੇਲ੍ਹ ਚੋਂ ਨਹੀਂ ਹੋਈ। ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਵੀ ਕੱਪੜੇ ਦੀ ਗੱਲ ਕੀਤੀ ਉਹਨਾਂ ਨੇ, ਕਟਿੰਗ ਦੀ ਗੱਲ ਕੀਤੀ ਵੀ ਇਸ ਤਰ੍ਹਾਂ ਦੇ ਵਾਲ ਸੀ, ਇਸ ਤਰ੍ਹਾਂ ਦੇ ਕੱਪੜੇ ਸੀ, ਤੇ ਉਦੋਂ ਕੁਝ ਦਿਨਾਂ ਬਾਅਦ ਇੱਕ ਹੋਰ ਵੀ ਇੰਟਰਵਿਊ ਆ ਚੁੱਕੀ ਸੀਗੀ, ਜਿਸ ਤੋਂ ਫਿਰ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਸੀ, ਪੰਜਾਬ ਪੁਲਿਸ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਸੀ। ਲੇਕਿਨ ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਵੀ ਪੰਜਾਬ ਪੁਲਿਸ ਦਾ ਇੱਕ ਵੱਡਾ ਅਧਿਕਾਰੀ, ਸੀਨੀਅਰ ਅਧਿਕਾਰੀ ਹੀ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੇ ਕੀਤੇ ਹੋਏ ਦਾਅਵਿਆਂ ਨੂੰ ਝੂਠਾ ਦੱਸ ਰਿਹਾ ਆਪਣੀ ਰਿਪੋਰਟ ਦੇ ਵਿੱਚ, ਕੀ ਇਸ ਦੇ ਨਾਲ ਸਰਕਾਰ ਦੀ ਛਵੀ ਖਰਾਬ ਨਹੀਂ ਹੋਏਗੀ? ਲੋਕਾਂ 'ਚ ਇਸ ਗੱਲ ਦਾ ਮੈਸੇਜ ਕੀ ਜਾਏਗਾ, ਕਿਉਂਕਿ ਸਰਕਾਰ ਦਾ ਇੱਕ ਸੀਨੀਅਰ ਅਧਿਕਾਰੀ ਸਰਕਾਰ ਦੇ ਦਾਅਵਿਆਂ ਦੀ ਹਵਾ ਕੱਢ ਰਿਹਾ?
ਬਿਲਕੁਲ ਜੀ ਬਿਲਕੁਲ, ਗੱਲ ਇਹ ਪਰ ਸਰਕਾਰ ਦੀ ਜਿਹੜੀ ਆਪਾਂ ਛਵੀ ਦੀ ਗੱਲ ਕਰਦੇ ਹਾਂ ਨਾ, ਮੇਰਾ ਖਿਆਲ ਹੈ ਆਪਾਂ ਲਖਵਿੰਦਰ ਜੀ ਪਿਛਲੇ ਯੁੱਗ ਦੇ ਵਿੱਚ ਰਹਿ ਰਹੇ ਹਾਂ। ਹੁਣ ਛਵੀ ਛੁਵੀ ਕਿੱਥੇ ਹੈ ਵਿਚਾਰੀ? ਖਰਾਬ ਤਾਂ ਤਾਂ ਹੋਵੇ ਜੇ ਖਰਾਬ ਹੋਣ ਨੂੰ ਕੁਝ ਬਚਿਆ ਹੋਵੇ ਅਸਲ ਦੇ ਵਿੱਚ। ਸੋ ਇਸ ਕਰਕੇ ਮੇਰਾ ਖਿਆਲ ਇਹ ਕਿ ਸੰਗ ਸ਼ਰਮ ਉਤਰ ਗਈ ਹੈ, ਸਿਰਫ ਇੰਨਾ ਹੀ ਹੈ, ਕਿਉਂਕਿ ਮੀਡੀਆ ਬਹੁਤ ਜ਼ਿਆਦਾ ਟਾਈਮ ਖਾ ਰਿਹਾ ਸਰਕਾਰ ਦਾ, ਚਾਹੇ ਉਹ ਸੋਸ਼ਲ ਮੀਡੀਆ ਹੈ, ਚਾਹੇ ਉਹ ਦੂਜਾ ਖਰੀਦਿਆ ਹੋਇਆ ਮੀਡੀਆ ਹੈ। ਸਰਕਾਰ ਇੱਕੋ ਹੀ ਕੰਮ ਦੇ ਲਈ ਕੰਮ ਕਰ ਰਹੀ ਹੈ ਸਿਰਫ ਮੀਡੀਆ ਦੇ ਵਿੱਚ ਵੀ ਜੇ ਕੋਈ ਬਿਆਨ ਆ ਗਿਆ ਉਹਦਾ ਜਵਾਬ ਦੇ ਦੇਣਾ, ਜਾਂ ਨਵਾਂ ਨੈਰੇਟਿਵ ਖੜਾ ਕਰਨਾ, ਕੋਈ ਡਿਬੇਟ ਰੱਖ ਦੇਣੀ, ਕੁਝ ਹੋਰ ਕਰ ਦੇਣਾ। ਮਤਲਬ ਗਵਰਨੈਂਸ ਤਾਂ ਹੈ ਹੀ ਨਹੀਂ ਕਿਤੇ। ਔਰ ਉਸੇ ਕਰਕੇ ਬੜੀ ਸੀਰੀਅਸ ਪ੍ਰੋਬਲਮ ਆ ਰਹੀ ਹੈ ਕਿ ਮਤਲਬ ਜਿਹੜੀ ਜ਼ੀਰੋ ਪਰਫਾਰਮੈਂਸ ਹੈ। ਉਹ ਹੱਸਦੇ ਹੁੰਦੇ ਸੀ, ਕਹਿੰਦੇ ਪਹਿਲਾਂ ਪਹਿਲਾਂ ਜਦੋਂ ਭਈਏ ਆਉਣ ਲੱਗੇ ਨਾ ਪੰਜਾਬ ਦੇ ਵਿੱਚ, ਕੋਈ ਭਈਆ ਇੱਥੋਂ ਗਿਆ, ਵਿਚਾਰਾ ਪੈਸੇ ਪੂਸੇ ਘੱਟ ਕਮਾ ਹੀ ਨਹੀਂ ਸਕੇ, ਜਾਣ ਲੱਗਿਆ ਸ਼ੇਵ ਸ਼ੂਵ ਸੋਹਣੀ ਕਰਾ ਗਿਆ, ਆਪਣੇ ਵਾਲ ਵੂਲ ਮੁਨਾ ਗਿਆ। ਉਹ ਘਰ ਵਾਲੀ ਉਹਨੂੰ ਪੁੱਛੇ ਉੱਥੇ ਵੀ ਕਮਾ ਕਰ ਕਿਆ ਲਾਏ ਹੋ, ਕਿਆ ਲੈ ਕਰ ਆਏ ਹੋ? ਉਹ ਕਹਿੰਦਾ ਲੈਣੇ ਦੋਨੇ ਕੀ ਬਾਤ ਛੋੜੋ, ਹਮਾਰੀ ਸਫਾਈ ਦੇਖੋ। ਸੋ ਇਹ ਮੇਰਾ ਖਿਆਲ ਸਰਕਾਰ ਇਸ ਕੰਮ ਤੇ ਲੱਗੀ ਹੋਈ ਹੈ ਵੀ ਕੰਮਕਾਰ ਛੱਡੋ ਤੁਸੀਂ, ਸਾਡਾ ਮੀਡੀਆ 'ਚ ਪਰਫਾਰਮੈਂਸ ਸਾਡੀ ਦੇਖੋ ਵੀ ਅਸੀਂ ਰੋਜ਼ ਕੋਈ ਨਾ ਕੋਈ ਗੱਲਬਾਤ, ਕੋਈ ਸਟੋਰੀ, ਕੋਈ ਸ਼ੋਸ਼ਾ ਛੱਡ ਕੇ ਅਸੀਂ ਐਂਟਰਟੇਨਮੈਂਟ ਕਰ ਰਹੇ ਹਾਂ।
ਸਰ, ਇਸ ਇਸ ਮਾਮਲੇ ਤੇ ਹੁਣ ਵਿਰੋਧੀਆਂ ਨੇ ਵੀ ਘੇਰਿਆ ਪੰਜਾਬ ਸਰਕਾਰ ਨੂੰ, ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਨੂੰ। ਬਿਕਰਮ ਮਜੀਠੀਆ ਦੀ ਗੱਲ ਕਰੀਏ ਜਾਂ ਫਿਰ ਅਕਾਲੀ ਦਲ ਦੇ ਪ੍ਰਧਾਨ ਬਾਦਲ ਸਾਹਿਬ ਦੀ ਗੱਲ ਕਰੀਏ, ਉਹਨਾਂ ਨੇ ਤਾਂ ਅਸਤੀਫੇ ਤੱਕ ਦੀ ਮੰਗ ਕਰ ਲਈ ਹੈ ਵੀ ਭਾਈ ਹੁਣ ਜਿਹੜੇ ਤੁਹਾਡੇ ਦਾਅਵੇ ਸੀ, ਤੁਹਾਡੇ ਝੂਠ ਸੀ, ਉਹ ਬੇਨਕਾਬ ਹੋ ਗਏ ਨੇ ਤੇ ਤੁਸੀਂ ਹੁਣ ਨੈਤਿਕਤਾ ਦੇ ਆਧਾਰ ਦੇ ਉੱਪਰ ਆਪਣਾ ਅਸਤੀਫਾ ਦੇ ਦਿਓ। ਇਹ ਗੱਲ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਹੋਏ ਨਜ਼ਰ ਆ ਰਹੇ ਨੇਗੇ ਵਿਰੋਧੀ ਪਾਰਟੀਆਂ ਦੇ ਇਹ ਵੱਡੇ ਲੀਡਰ। ਫਿਰ ਕਿਵੇਂ ਦੇਖ ਰਹੇ ਹੋ ਮਾਨ ਸਾਹਿਬ ਇਹਨਾਂ ਦਾ ਜਵਾਬ ਵੀ ਬੜੀ ਜਲਦੀ ਦੇਣਗੇ?
ਮੇਰਾ ਖਿਆਲ ਹੈ ਮਾਨ ਸਾਹਿਬ ਕੋਲ ਹੁਣ ਜਵਾਬ ਨਹੀਂ ਰਹੇ। ਦੇਖੋ, ਪਹਿਲਾਂ ਉਹ ਸਵਾਲ ਕਰਦੇ ਸੀ, ਚੰਨੀ ਤੋਂ ਲੈ ਕੇ ਆਪਾਂ ਨੇ ਪੰਜਾਬ ਡਿਬੇਟ ਤੱਕ ਦੇਖਿਆ, ਫਿਰ ਕਟਾਰੂ ਚੱਕ ਦਾ ਮਸਲਾ ਵੀ ਚਲੋ ਆਇਆ, ਚੁੱਪ ਕਰ ਰਹੇ। ਹੁਣ ਉਹਨਾਂ ਦੀ ਹਾਲਤ ਜਿਸ ਤਰ੍ਹਾਂ ਸ਼ੀਤਲ ਅੰਗੁਰਾਲ ਨੇ ਜਿਹੜੇ ਸਵਾਲ ਖੜ੍ਹੇ ਕਰੇ ਸੀ ਉਹਨਾਂ ਦੇ ਪਰਿਵਾਰ ਦੇ ਉੱਪਰ, ਕੋਈ ਜਵਾਬ ਨਹੀਂ ਹੈ। ਪਰ ਇਸੇ ਤਰੀਕੇ ਦੇ ਨਾਲ ਹੋਰ ਬਹੁਤ ਸਾਰੇ ਕੇਸਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਹੁਣ ਜਵਾਬ ਦੇਣ ਵਾਲੀ ਗੱਲ ਨਹੀਂ। ਪਹਿਲਾਂ ਸਿੱਟ ਟੱਕ ਟੁੱਕ ਲੈਂਦੀ ਸੀ, ਹੁਣ ਸਿੱਟਾਂ ਵੀ ਕਹਿਣ ਲੱਗ ਗਈਆਂ ਨੇ ਉਹ ਗੱਲ, ਆਪਣੇ ਹੀ ਸਰਕਾਰੀ ਵਕੀਲ ਹੀ ਇਹ ਗੱਲ ਮਤਲਬ ਕਹਿ ਰਹੇ ਨੇ। ਸੋ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਕੋਲ ਜਵਾਬ ਜਵੂਬ ਨਹੀਂ ਹੈਗੇ। ਇਹ ਠੀਕ ਹੈ ਕਿ ਆਪੋਜੀਸ਼ਨ ਦਾ ਤਾਂ ਕੰਮ ਹੁੰਦਾ ਹੈ, ਉਹਨਾਂ ਨੇ ਤਾਂ ਮੰਗ ਕਰਨੀ ਹੈ ਇਸ ਗੱਲ ਦੀ, ਕਿਉਂਕਿ ਹੋਮ ਮਿਨਿਸਟਰੀ ਉਹਨਾਂ ਦੇ ਕੋਲ। ਪਰ ਮੇਰਾ ਖਿਆਲ ਇਹ ਹੈ ਕਿ ਉਹ ਉਸ ਦੌਰ ਤੋਂ ਅੱਗੇ ਲੰਘ ਚੁੱਕੇ ਨੇ ਜਿਹਦੇ 'ਚ ਬੰਦੇ ਦੀ ਇਹ ਹੁੰਦੀ ਹੈ ਵੀ ਨੈਤਿਕਤਾ ਹੁੰਦੀ ਹੈ, ਨੈਤਿਕਤਾ ਦੇ ਆਧਾਰ 'ਤੇ ਕੁਛ ਕਰਨਾ ਹੁੰਦਾ, ਉਹ ਗੱਲਾਂ ਤਾਂ ਉਹਨਾਂ ਨੇ ਬਾਕੀਆਂ ਨੂੰ ਜੋ ਮਸਲਾ ਸੀ ਉਹਨਾਂ ਕੋਲ, ਉਹਨਾਂ ਨੇ ਗਾਲਾਂ ਗੂਲਾਂ ਕੱਢ ਕੇ ਜਿੰਨਾ ਵੀ ਉਹਨਾਂ ਦੀ ਨਿੰਦਿਆ ਚੁਗਲੀ ਕਰਨੀ ਸੀ ਕਰ ਚੁੱਕੇ ਨੇ। ਉਹ ਹੁਣ ਸਾਰੀ ਗੱਲ ਰਿਪੀਟ ਹੀ ਹੋ ਰਹੀ ਹੈ ਵਾਰ-ਵਾਰ, ਪਰ ਆਪ ਗਵਰਨੈਂਸ ਦੇ ਉੱਪਰ ਧਿਆਨ ਨਹੀਂ ਹੈ ਜਾਂ ਕਪੈਸਿਟੀ ਨਹੀਂ ਹੈ।
ਜੀ।
ਮਤਲਬ ਖੁਦ ਹੀ ਛੱਡ ਦੇਣਾ ਚਾਹੀਦਾ ਹੁੰਦਾ, ਜੇ ਮੈਨੂੰ ਕੋਈ ਕੰਮ ਨਹੀਂ ਆਉਂਦਾ ਤਾਂ ਮੈਂ ਛੱਡ ਦਿਆਂ, ਕੋਈ ਜ਼ਰੂਰੀ ਥੋੜ੍ਹੀ ਹੁੰਦਾ। ਤੁਸੀਂ ਕਿਸੇ ਹੋਰ ਕੰਪੀਟੈਂਟ ਬੰਦੇ ਨੂੰ ਦੇ ਦਿਓ, ਬਥੇਰੇ ਕੰਪੀਟੈਂਟ ਹੋਣਗੇ, ਅਫਸਰ ਵੀ ਹੋਣਗੇ, ਈਵਨ ਮਤਲਬ ਪੋਲੀਟੀਸ਼ੀਅਨਸ ਵਿੱਚ ਵੀ ਹੋਣਗੇ, ਮਤਲਬ ਵੰਡ ਕੇ ਤੁਸੀਂ ਕੰਮ ਕਰ ਲਓ ਜੇ ਨਹੀਂ ਕਰਿਆ ਜਾਂਦਾ। ਤੁਸੀਂ ਆਪਣਾ ਪਿਓਰ ਮੀਡੀਆ 'ਤੇ ਰੱਖੋ, ਰੋਜ਼ ਉੱਥੇ ਕੋਈ ਕਵਿਤਾ ਸ਼ਬਤਾ ਛੱਲਾ ਛੁੱਲਾ ਸੁਣਾ ਛੱਡਿਆ, ਪਰ ਉਹ ਮੇਰਾ ਖਿਆਲ ਹੈ ਵੀ ਬਣ ਨਹੀਂ ਰਹੀ ਗੱਲ।
ਵੀ ਲੋਕਾਂ ਦਾ ਵਿਸ਼ਵਾਸ ਆਪਾਂ ਕਹੀਏ ਵੀ ਡਗਮਗਾਉਂਦਾ ਨਜ਼ਰ ਆਊਗਾ ਇਹਨਾਂ ਸਟੇਟਮੈਂਟਾਂ ਤੋਂ ਬਾਅਦ, ਕਿਉਂਕਿ ਡੀਜੀਪੀ ਸਾਹਿਬ ਦੀ ਸਟੇਟਮੈਂਟ, ਡੀਜੀਪੀ ਸਾਹਿਬ ਦਾ ਦਾਅਵਾ ਇਸ ਇੰਟਰਵਿਊ ਦੇ ਮਾਮਲੇ ਦੇ ਉੱਪਰ ਝੂਠਾ, ਉਹਨਾਂ ਦੇ ਸੀਨੀਅਰ ਅਫਸਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਜਾ ਕੇ ਬੇਨਕਾਬ ਕੀਤਾ ਇਸ ਝੂਠ ਨੂੰ, ਜਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਤੇ ਬਾਦਲ ਸਾਹਿਬ ਕਹਿੰਦੇ ਨਜ਼ਰ ਆ ਰਹੇ ਨੇ। ਤੇ ਜਿਸ ਤਰੀਕੇ ਨਾਲ ਹੁਣ ਇਹ ਮੁਸ਼ਕਲਾਂ ਵਧੀਆਂ ਨੇ, ਅਸਤੀਫਾ Bhagwant Maan ਜੀ ਦਾ ਮੰਗਦੇ ਨਜ਼ਰ ਆ ਰਹੇ ਨੇ ਵਿਰੋਧੀ, ਉਧਰ ਕੇਜਰੀਵਾਲ ਸਾਹਿਬ ਦੇ ਲਈ ਵੀ ਮੁਸ਼ਕਲਾਂ ਦੇ ਵਿੱਚ ਲਗਾਤਾਰ ਜਿਹੜੀ ਵਾਧਾ ਉਹ ਈਡੀ ਕਰੀ ਜਾ ਰਹੀ ਹੈ। ਭਾਵੇਂ ਕਿ ਕੇਜਰੀਵਾਲ ਸਾਹਿਬ ਲਗਾਤਾਰ ਇਲਜ਼ਾਮ ਲਗਾਉਂਦੇ ਨਜ਼ਰ ਆ ਰਹੇ ਨੇ ਵੀ ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈਗਾ, ਮੈਨੂੰ ਟਾਰਗੇਟ ਕੀਤਾ ਜਾ ਰਿਹਾ। ਕਦੇ ਸੁਪਰੀਮ ਕੋਰਟ ਜਾਂਦੇ ਨੇ, ਕਦੇ ਲੋਅਰ ਕੋਰਟ ਜਾਂਦੇ ਨੇ, ਕਦੇ ਹਾਈ ਕੋਰਟ ਜਾਂਦੇ ਨੇ ਪਟੀਸ਼ਨ ਲੈ ਕੇ। ਤੇ ਹੁਣ ਨਵੇਂ ਖੁਲਾਸੇ ਜਿਹੜੇ ਕਹਿੰਦੇ ਈਡੀ ਵੱਲੋਂ ਕਰ ਦਿੱਤੇ ਗਏ ਨੇ, ਉਹ ਕਿਹੜੇ ਖੁਲਾਸੇ ਨੇ ਜਿਹੜੇ ਹੁਣ ਅਰਵਿੰਦ ਕੇਜਰੀਵਾਲ ਦੇ ਸੰਬੰਧ ਦੇ ਵਿੱਚ ਦਿੱਲੀ ਦੇ ਕਥਿਤ ਸ਼ਰਾਬ ਘੁਟਾਲੇ ਦੇ ਸੰਬੰਧ ਦੇ ਵਿੱਚ ਈਡੀ ਵੱਲੋਂ ਕੀਤੇ ਗਏ ਨੇ, ਤੇ ਇਹ ਖੁਲਾਸੇ ਨੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਲਈ ਕਿੰਨੇ ਭਾਰੂ ਪੈਣ ਵਾਲੇ ਨੇ? ਖੁਲਾਸੇ ਕਿਹੜੇ ਕੀਤੇ ਗਏ ਨੇ ਈਡੀ ਦੇ ਵੱਲੋਂ?
ਦੇਖੋ, ਮੇਜਰ ਪ੍ਰੋਪੇਗੈਂਡਾ ਜੋ ਈਡੀ ਦਾ ਜਿਹੜਾ ਇਹ ਸ਼ਰਾਬ ਘੁਟਾਲੇ ਦਾ ਕੇਸ ਸੀ, ਇਹਦੇ 'ਚ ਕੇਜਰੀਵਾਲ ਸਾਹਿਬ ਵੱਲੋਂ ਜਿਹੜਾ ਸੀ ਜਾਂ ਉਹਨਾਂ ਦੀ ਪਾਰਟੀ ਵੱਲੋਂ ਇਹ ਸੀ ਕਿ ਪੈਸਾ ਤਾਂ ਦਿਖਾਓ ਕਿੱਥੇ ਗਿਆ, ਤੁਸੀਂ ਇੱਕ ਪੈਸਾ ਵੀ ਸਾਬਤ ਕਰਕੇ ਦਿਖਾਓ, ਮਨੀ ਟ੍ਰੇਲ ਕਿੱਥੇ ਹੈ। ਹੁਣ ਜਿਹੜੀ ਸਭ ਤੋਂ ਸੀਰੀਅਸ ਡਿਵੈਲਪਮੈਂਟ ਹੋਈ ਹੈ ਕਿ ਮੇਰਾ ਖਿਆਲ ਹੈ ਤਰਤਾਲੀਵਾਂ ਸ਼ਾਇਦ ਜਿਹੜਾ ਉਹਨਾਂ ਨੇ ਗ੍ਰਿਫਤਾਰੀ ਕਰੀ ਹੈ, ਉਹ ਵਿਨੋਦ ਚੌਹਾਨ ਕੋਈ ਹਵਾਲਾ ਡੀਲਰ ਹੈਗਾ, ਉਹਦੇ ਰਾਹੀਂ ਇਹ ਗੱਲ ਉਹਨਾਂ ਨੇ ਸਾਬਤ ਕਰਤੀ ਹੈ ਕਿ ਗੋਆ ਦੀ ਇਲੈਕਸ਼ਨ ਦੇ ਵਿੱਚ ਮਤਲਬ ਪੈਸੇ ਨੇ ਜਿਹੜੇ ਖਰਚੇ ਗਏ ਨੇ। ਕਿਸੇ ਅਸ਼ੋਕ ਨਾਂ ਦਾ ਜਿਹੜਾ ਬੰਦਾ ਹੈ, ਉਹਨੇ ਕਿਹਾ ਕਿ ਮੈਂ ਇਹਨਾਂ ਦੇ ਸ਼ੇਖ ਨਾਂ ਦਾ ਜਿਹੜਾ ਬੰਦਾ ਬੇਸਿਕਲੀ ਸਾਊਥ ਗਰੁੱਪ ਜਿਹਨੂੰ ਸੌ ਕਰੋੜ ਰੁਪਈਆ ਜਿਹਤੋਂ ਰਿਸ਼ਵਤ ਲਈ ਉਹ ਕਹਿ ਰਹੇ ਨੇ, ਕਿ ਉਹਨੂੰ ਮੈਂ ਦੋ ਬੈਗ ਲਿਜਾ ਕੇ ਦਿੱਤੇ ਸੀ। ਫਿਰ ਉਹ ਮਤਲਬ ਕੁਛ ਹਵਾਲਾ ਜਿਹੜੇ ਨੋਟ ਨੇ ਉਹਨਾਂ ਦੇ ਨੰਬਰ, ਮਤਲਬ ਸਕਰੀਨਸ਼ਾਟ ਵਗੈਰਾ ਉਹਨਾਂ ਨੇ ਲਏ, ਉਹ ਇਨਕਮ ਟੈਕਸ ਦੀ ਵੀ ਜਿਹੜੀ ਇਨਕੁਆਇਰੀ ਹੋਈ ਸੀ ਉਹਦੇ ਵਿੱਚ ਵੀ ਆਏ ਸੀ। ਸੋ ਉਹ ਹੁਣ ਲਗਭਗ ਇਸ ਗੱਲ ਦੇ ਉੱਪਰ ਪ੍ਰੂਵ ਕਰਨ ਤੱਕ ਨੇੜੇ ਪਹੁੰਚ ਗਏ ਨੇ ਕਿ ਆਹ ਟ੍ਰਾਇਲ ਹੈ ਜੀ, ਇੱਥੋਂ ਪੈਸਾ ਚੱਲਿਆ, ਇਸ ਬੰਦੇ ਦੇ ਰਾਹੀਂ ਇਸ ਤਰੀਕੇ ਨਾਲ ਤੈਅ ਹੋਇਆ। ਔਰ ਦੂਜੀ ਜਿਹੜੀ ਸੀਰੀਅਸ ਮਾਮਲਾ ਹੈ, ਉਹ ਉਹਨਾਂ ਨੇ ਕਿਹਾ ਕਿ Aam Aadmi Party ਨੂੰ ਵੀ ਮਤਲਬ ਪਾਰਟੀ ਬਣਾਇਆ ਹੋਇਆ, ਤੇ ਉਹਨਾਂ ਨੇ ਕਿਹਾ ਵੀ ਦੇਖੋ ਇਹ ਸਾਰੇ ਦਾ ਜਿਹੜਾ ਕਿੰਗ ਪਿੰਨ ਹੈ, ਜਿਹੜਾ ਆਰਗੇਨਾਈਜ਼ਰ ਹੈ, ਮੇਨ ਬ੍ਰੇਨ ਬਿਹਾਈਂਡ ਐਵਰੀਥਿੰਗ, ਉਹ ਕੇਜਰੀਵਾਲ ਸੀ। ਜਿਹੜਾ ਗਰੁੱਪ ਆਫ ਮਿਨਿਸਟਰਸ ਬਣਾਇਆ ਗਿਆ ਸੀ ਉਹ ਐਵੇਂ ਦਿਖਾਵੇ ਦੇ ਲਈ ਸੀ, ਸਿਸੋਦੀਆ ਵਗੈਰਾ, ਉਹ ਲਗਭਗ ਮੇਰਾ ਖਿਆਲ ਉਹਨਾਂ ਨੂੰ ਕੱਢ ਰਹੇ ਨੇ ਟੇਢੇ ਤਰੀਕੇ ਦੇ ਨਾਲ। ਕਹਿ ਰਹੇ ਨੇ ਕਿ ਜੀ ਉੱਥੇ ਜਿਹੜਾ ਗ੍ਰੈਂਡ ਹਯਾਤ ਹੋਟਲ ਸੀਗਾ ਉਹਦੇ ਵਿੱਚ ਬਿੱਲ ਦਿੱਤੇ ਗਏ, ਉਹ 'ਚ ਬੈਠ ਕੇ ਸਕੀਮਾਂ ਬਣੀਆਂ, ਗੋਆ ਨੂੰ ਜਿਹੜੇ ਪੈਸੇ ਟ੍ਰਾਂਸਫਰ ਕੀਤੇ ਗਏ ਗੋਆ ਦੀ ਇਲੈਕਸ਼ਨ 'ਚ ਵਰਤੇ ਗਏ, ਉਹ ਸੌ ਕਰੋੜ ਦੇ ਵਿੱਚੋਂ ਲਗਭਗ ਅੱਧੇ ਪੈਸੇ। ਸੋ ਉਹ ਮੇਰਾ ਖਿਆਲ ਇਹ ਹੈ ਕਿ ਉਹ ਈਡੀ ਦੀ ਇਨਕੁਆਇਰੀ ਵੈਸੇ ਵੀ ਥੋੜ੍ਹੀ ਜਿਹੀ ਸੀਰੀਅਸ ਹੁੰਦੀ ਹੈ ਇਸ ਮਾਮਲੇ 'ਚ, ਕਿ ਉਹ ਬੜੀ ਛੋਟੀ ਚੀਜ਼ ਦੇ ਉੱਪਰ ਵੀ ਫੋਕਸ ਕਰਦੇ ਨੇ। ਸੋ ਉਹ ਮੇਰਾ ਖਿਆਲ ਹੈ ਵੀ ਹੁਣ ਉਹ ਗੱਲ ਨਹੀਂ ਰਹੀ ਜਿਹੜੀ ਕਹਿੰਦੇ ਸੀ ਕਿ ਪੈਸਾ ਕਿੱਥੇ ਹੈ, ਜਿਹੜਾ ਤੁਸੀਂ ਕਹਿ ਰਹੇ ਹੋ ਘੁਟਾਲਾ ਹੋਇਆ, ਮਨੀ ਟ੍ਰਾਇਲ ਕਿੱਥੇ ਹੈ। ਮਨੀ ਟ੍ਰਾਇਲ ਉਹ ਐਸਟੈਬਲਿਸ਼ ਕਰਨ ਦੇ ਵਿੱਚ ਕਾਮਯਾਬ ਹੋ ਗਏ ਨੇ। ਉਹ ਵੱਖਰੀ ਗੱਲ ਹੈ ਕਿ ਕੋਰਟ ਦੀ ਸਕਰੂਟਨੀ ਦੇ ਵਿੱਚ ਦੂਜੇ ਵਕੀਲ ਸਵਾਲ ਕਰਨਗੇ, ਉਹ ਕਿੰਨਾ ਕੁ ਖੜਾ ਹੁੰਦਾ ਉਹ ਵੱਖਰੀ ਚੀਜ਼ ਹੈ। ਪਰ ਜਿਹੜਾ ਉਹਨਾਂ ਨੇ ਮੇਰਾ ਖਿਆਲ ਹੈ ਸੱਤਵਾਂ ਲਗਭਗ ਚਲਾਨ ਪੇਸ਼ ਕੀਤਾ ਜਿਹੜਾ, ਉਹਦੇ 'ਚ ਉਹ ਲਗਭਗ ਇਸ ਗੱਲ ਦੇ ਨੇੜੇ ਪਹੁੰਚ ਗਏ ਨੇ ਕਿ ਆਹ ਪੈਸੇ ਨੇ ਸਾਊਥ ਜਿਹੜਾ ਗਰੁੱਪ ਸੀਗਾ ਉਹਦੇ ਤੋਂ ਲਏ ਗਏ, ਕੇ ਗੁਪਤਾ ਨੂੰ ਉਹਨਾਂ ਨੇ ਉਹਦੇ 'ਚ ਫੜਿਆ ਹੋਇਆ, ਤੇ ਆਲੇ ਦੁਆਲੇ ਹੌਲੀ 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 ਉਹ ਘੇਰਾ ਪਾਉਂਦੇ ਪਾਉਂਦੇ ਮਤਲਬ ਉੱਥੇ ਤੱਕ ਹਵਾਲਾ ਡੀਲਰ ਤੱਕ ਪਹੁੰਚ ਗਏ ਨੇ ਕਿ ਜਿਹਦੇ ਰਾਹੀਂ ਇਹਨੂੰ ਬੈਗ ਮਤਲਬ ਭੇਜੇ ਗਏ, ਪਰ ਜਿਹਨੇ ਪੈਸੇ ਗੋਆ ਦੇ ਵਿੱਚ ਪਹੁੰਚਾਏ। ਸੋ ਮੇਰਾ ਖਿਆਲ ਹੈ ਹੁਣ ਕੇਜਰੀਵਾਲ ਸਾਹਿਬ ਕੋਲ ਜੋ ਮਰਜ਼ੀ ਐਵੇਂ ਗੱਲਾਂ ਕਰੀ ਜਾਈਏ ਕਿ ਉਹ ਹੁਣ ਕੋਈ ਰਸਤਾ ਨਹੀਂ ਹੈ। ਪਹਿਲਾਂ ਇਹ ਕਹਿੰਦੇ ਸੀ, ਇਹ ਮੰਨਦੇ ਸੀ ਕਿ ਹਾਂ ਜੀ ਇਨਕਮ ਵਧੀ, ਫਲਾਣਾ ਹੋਇਆ, ਉਹ ਪਾਲਿਸੀ ਵਾਪਸ ਲੈ ਲਈ, ਹੋਰ ਇਹ ਨਹੀਂ ਸੀ ਕਿਤੇ ਸਬੂਤ ਬਣ ਰਿਹਾ ਕਿ ਆਖਰਕਾਰ ਜੇ ਪੈਸਾ ਲਿਆ ਵੀ ਗਿਆ ਤਾਂ ਗਿਆ ਕਿੱਥੇ। ਹੁਣ ਉਹ ਮੇਰਾ ਖਿਆਲ ਹੈ ਵੀ ਉਹ ਚੀਜ਼ ਦਾ ਉਹਨਾਂ ਨੇ ਲੱਭ ਲਿਆ ਤਰੀਕਾ ਤੇ ਇਹਨਾਂ ਲਈ ਮੁਸ਼ਕਲਾਂ ਵੱਧ ਗਈਆਂ ਨੇ। ਕੇਜਰੀਵਾਲ ਸਾਹਿਬ ਦਾ ਹੁਣ ਮੇਰਾ ਖਿਆਲ ਹੈ ਵੀ ਇਸ ਚੋਂ ਨਿਕਲ ਸਕਣਾ ਉਹਨਾਂ ਦੇ ਚੁੰਗਲ ਦੇ ਵਿੱਚੋਂ ਬੜਾ ਬਹੁਤ ਮੁਸ਼ਕਲ ਹੋਊਗਾ। ਇਹ ਠੀਕ ਹੈ ਉਹ ਬਹੁਤ ਵੱਡੇ ਨੇ ਮਤਲਬ ਇਸ ਮਾਮਲੇ ਦੇ ਵਿੱਚ, ਫਿਰ ਉਹ ਮਾਫੀਆਂ ਮੰਗ ਕੇ ਜਿਸ ਤਰ੍ਹਾਂ ਮਜੀਠੀਏ ਨਾਲ ਕਰਿਆ ਸੀ, ਮਤਲਬ ਉਹ ਇੰਡੀਅਨ ਸਟੇਟ ਦੇ ਕਾਫੀ ਫੇਵਰੇਟ ਹੋ ਰਹੇ ਨੇ ਕਿਸੇ ਟਾਈਮ, ਤੇ ਆਪ I R S ਕਰੀ ਹੋਈ ਹੈ, ਮਤਲਬ ਇਹਨਾਂ ਚੀਜ਼ਾਂ ਦਾ ਭੇਤ ਵੀ ਹੈ ਉਹਨਾਂ ਨੂੰ। ਪਰ ਮੇਰਾ ਖਿਆਲ ਇਹ ਹੈ ਕਿ ਉਹਨਾਂ ਨੇ ਅੰਡਰ ਐਸਟੀਮੇਟ ਕਰਿਆ ਏਜੰਸੀਆਂ ਨੂੰ, ਤੇ ਏਜੰਸੀਆਂ ਨੇ ਜਿਹੜੀਆਂ ਉਹ ਹੁਣ ਆਪਣੇ ਮਤਲਬ ਪੂਰਾ ਉਹਨਾਂ ਨੇ ਉਹਨਾਂ ਨੂੰ ਘੇਰਾ ਘੱਤ ਲਿਆ ਇੱਕ ਕਿਸਮ ਦਾ, ਪਰ ਇਹ ਤੋਂ ਬੜੀ ਮੁਸ਼ਕਿਲ ਹੋ ਗਈ ਨਿਕਲਣਾ।
ਜੀ ਆਪ ਜੀ ਬਿਲਕੁਲ ਕਹਿ ਸਕਦੇ ਵੀ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਸਪਲੀਮੈਂਟਰੀ ਚਾਰਜ ਸ਼ੀਟ ਹੈਗੀ, ਉਹਦੇ ਵਿੱਚ ਮੁਸ਼ਕਿਲਾਂ ਨੇ ਜਿਹੜੀਆਂ ਈਡੀ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ ਅਰਵਿੰਦ ਕੇਜਰੀਵਾਲ ਦੀਆਂ। ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਸਨ ਡਾਕਟਰ ਹਰਵਿੰਦਰ ਸਿੰਘ ਪੱਟੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।